ਪਰ ਉਹ ਮੰਨੇ ਨਹੀਂ ਹੈਗੇ, ਕਿਉਂਕਿ ਮੇਰੇ ਜੇਠਾਂ ਨੂੰ ਛੱਡ ਕੇ ਮੈਂ ਰਾਜੀ ਨਹੀਂ ਹੈਗੀ। ਮੇਰੇ ਜੇਠਾਂ ਕੋਲੇ ਵੀ ਕੋਈ ਨਾ ਕੋਈ ਤਾਂ ਚਾਹੀਦਾ, ਦੋਵਾਂ ਚ ਇੱਕ ਜਣਾ ਚਾਹੀਦਾ ਘਰ ਦਾ ਮੈਂਬਰ। ਬੇਸ਼ੱਕ ਆਪਾਂ ਰੋਟੀ ਪਾਣੀ ਚੱਲ ਕੋਈ ਭੈਣ ਭਾਈ ਮਿਲ ਜੇ ਹਨਾ ਕਰਦੇ, ਪਰ ਦੋਵਾਂ ਚ ਇੱਕ ਜਣਾ ਖਿਆਲ ਵਾਸਤੇ ਚਾਹੀਦਾ।
ਅੱਛਾ, ਇੰਨਾ ਤੁਸੀਂ ਆਪਦੇ ਜੇਠਾਂ ਦਾ ਸੋਚਿਆ ਵੀ ਮੈਂ ਵੀ ਚਲੋ ਜੇ ਮੈਂ ਜਾਣਾ ਤਾਂ ਮੇਰੇ ਘਰ ਵਾਲਾ ਹੈਗਾ, ਜੇ ਉਹਨੇ ਜਾਣਾ ਤਾਂ ਮੈਂ ਰਹੂੰਗੀ।
ਹਾਂਜੀ ਹਾਂ ਵੀਰੇ। ਹਾਂਜੀ ਹਾਂ, ਤਾਂ ਮੈਂ ਹੋਵਾਂ। ਹਾਂ,
ਵੀ ਐਂ ਨਹੀਂ ਵੀ ਤੁਸੀਂ ਦੋਨੇ ਜੀ ਛੱਡ ਕੇ ਉੱਥੇ ਵੱਜ ਗਏ ਤੇ ਵਿਚਾਰੇ ਇੱਥੇ ਰੁਲਦੇ ਫਿਰਨ।
ਨਹੀਂ ਨਹੀਂ, ਆਏ ਨਹੀਂ ਛੱਡ ਕੇ। 16 ਕੁ ਸਾਲ ਦੀ ਹੋਈ ਮੈਂ ਮੰਗਤੀ, 16ਵੇਂ ਕੁ ਸਾਲ ਚ ਮੰਗਤੀ।
ਕੌਣ ਕਰਦਾ ਵਾ? ਤੁਹਾਡੀ ਮਾਂ ਹੀ ਇਹ ਫੈਸਲਾ ਲੈਂਦੀ ਆ ਵੀ ਹੁਣ ਆਪਾਂ ਕੁੜੀ ਵਿਆਹ ਅੱਛਾ।
ਹਾਂਜੀ ਹਾਂ, ਉਹ ਰਿਸ਼ਤਾ ਪਿੰਡ 'ਚ ਹੀ ਕਰਾਇਆ ਸੀ। ਇੱਥੇ ਜਿੱਥੇ ਮੈਂ ਵਿਆਹੀ ਹਾਂ ਉਹ ਮੇਰੇ ਉਰੇ ਸਰੀਕੇ 'ਚੋਂ ਸੀ, ਤੇ ਉੱਥੇ ਸਾਡੇ ਪਿੰਡ 'ਚੋਂ ਸੀ ਜਿਨ੍ਹਾਂ ਨੇ ਰਿਸ਼ਤਾ ਕਰਾਇਆ।
ਹੂੰ ਹੂੰ।
ਤੇ ਉਹ ਕਹਿੰਦੇ ਸੀ ਵੀ ਕੋਈ ਨਹੀਂ 2-4 ਸਾਲ ਮੰਗੀ ਰਹੋ, ਕਿਉਂ ਉਦੋਂ ਤਾਂ ਜ਼ਮਾਨਾ ਇਹੋ ਜਿਹਾ ਸੀ ਨਾ, 30 ਸਾਲ ਪਹਿਲਾਂ ਤਾਂ ਜ਼ਮਾਨਾ ਬਹੁਤ ਚੰਗਾ ਸੀ।
ਹਾਂ ਰੇ। ਹੂੰ। ਹਾਂਜੀ ਹਾਂਜੀ।
ਉਹ ਤਾਂ ਕਹਿੰਦੇ ਕੋਈ ਨਹੀਂ 4 ਸਾਲ ਮੰਗੀ ਰਹੂਗੀ, ਪਲ ਜੂਗੀ, ਕੋਈ ਨਹੀਂ ਵੀ ਉਦੋਂ ਕਰ ਲਾਂਗੇ ਵਿਆਹ।
ਹੂੰ ਹੂੰ
ਫਿਰ ਇਹ ਧੱਕਾ ਜਿਹਾ ਕਰੀ ਗਏ, ਤੇ ਫਿਰ ਮੇਰਾ 18ਵਾਂ ਸਾਲ ਮੈਨੂੰ ਲੱਗਾ ਹੀ ਸੀ, ਹੋਈ ਨਹੀਂ ਤੀ ਮੈਂ 18 ਦੀ ਪੂਰੀ, ਉਹਦੀ ਮੇਰਾ ਵਿਆਹ ਕਰਤਾ।
ਹੂੰ। ਤੁਹਾਨੂੰ ਪਤਾ ਸੀ ਜਦੋਂ ਤੁਸੀਂ ਮੰਗੇ ਰਹੇ ਵੀ ਮੇਰੇ ਗਾਹਾਂ ਦੋ ਜੇਠ ਨੇ, ਤੀਜਾ ਘਰ ਵਾਲਾ, ਹੋਰ ਐਂ ਵੀ ਮੈਨੂੰ ਸਾਰਿਆਂ ਦੀ ਰੋਟੀ ਅੱਜ ਕੱਲ?
ਇੰਨਾ ਕਿੱਥੇ ਨਾ ਵੀਰੇ, ਇੰਨਾ ਕਿੱਥੇ ਪਤਾ ਸੀ, ਇਹ ਗੱਲਾਂ ਦਾ ਤਾਂ ਪਤਾ ਹੀ ਨਹੀਂ ਸੀ।
ਅੱਛਾ।
ਫੋਟੋ ਵੀ ਨਹੀਂ ਦੇਖੀ ਤੀ ਮੈਂ ਤਾਂ ਆਪਦੇ ਘਰਦਿਆਂ ਦੀ।
ਅੱਛਾ।
ਉਹ ਤਾਂ ਡਰੇ ਇੰਨਾ ਲੱਗਦਾ ਸੀ ਵੀਰੇ ਮਾਂ ਤੋਂ, ਆਹ ਇਹ ਗੱਲਾਂ ਬਾਤਾਂ ਦਾ ਤਾਂ ਪਤਾ ਹੀ ਨਹੀਂ ਸੀ।
ਅੱਛਾ। ਅੱਛਾ, ਤੇ ਆ ਕੇ ਤੁਸੀਂ ਆ ਕੇ ਘਰ ਸੰਭਾਲਿਆ, ਫਿਰ ਕਿੱਦਾਂ ਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੁੰਦੀ ਹੈ ਜਦੋਂ ਕਿੱਦਾਂ ਕਿੱਦਾਂ ਦਾ?
ਉਹ ਤਾਂ ਵੀਰੇ ਉਦੋਂ ਤਾਂ ਚਾਅ ਹੀ ਇੰਨਾ ਸੀ ਨਵੇਂ ਸੂਟਾਂ ਦਾ।
ਹਾਂ। ਅੱਛਾ, ਨਵੇਂ ਸੂਟਾਂ ਦੀ ਚਾਅ ਸੀ। ਹਾਂ, ਉਹੀ ਬੱਚਿਆਂ ਦੀ ਗੱਲ। ਹਾਂ
ਹੋਰ ਉਦੋਂ ਇਹ ਗੱਲਾਂ ਦਾ ਨਹੀਂ ਪਤਾ ਸੀ, ਉਦੋਂ ਤਾਂ ਇਹ ਸੀ ਵੀ ਨਵੇਂ ਸੂਟ ਮਿਲਣਗੇ।
ਹਾਂ ਹਾਂ ਹਾਂ।
ਤੇ ਉਹ ਬਾਅਦ ਚ ਪਤਾ ਲੱਗਿਆ ਫਿਰ ਜਦੋਂ ਮੈਂ ਵਿਆਹ ਕੇ ਆਈ।
ਹੂੰ
ਪਹਿਲੀ ਗੱਲ ਮੇਰੇ ਘਰਦਿਆਂ ਨੇ ਇਹ ਕਿਹਾ ਸੀ ਵੀ ਮੇਰੇ ਭਾਈ ਕੁਮਾਰੇ ਨੇ ਜਿਹੜੇ, ਸਭ ਤੋਂ ਪਹਿਲਾਂ ਰੋਟੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਹੂੰ ਹੂੰ
ਤੇ ਫਿਰ ਮੈਂ ਉਹ ਗੱਲ ਜਿਵੇਂ ਆਪਣੇ ਲਾਵਾਂ ਪੜਨ ਵੇਲੇ ਸਿਖਾਉਂਦੇ ਨੇ ਨਾ ਆਪਣੇ ਵੱਡੇ, ਤੇ ਫਿਰ ਮੈਂ ਪੱਲੇ ਬੰਨ ਲਈ ਸੀ ਵੀ ਸਭ ਤੋਂ ਪਹਿਲਾਂ ਰੋਟੀ ਪਾਣੀ ਉਹਨਾਂ ਨੂੰ ਪੁੱਛਣਾ ਤੇ ਬਾਅਦ ਚ ਆਪ ਖਾਣੀ ਹੈ।
ਹੂੰ। ਹਾਂਜੀ। ਹੂੰ ਹੂੰ। ਜਿਹੜੇ ਤੁਹਾਡੇ ਨਾਲ ਜੇਠ ਤੁਹਾਡੇ ਵਧੀਆ ਰਹਿੰਦੇ ਆ, ਕੋਈ ਤੰਗ ਪਰੇਸ਼ਾਨੀ ਕੋਈ ਏਦਾਂ ਰੋਬ ਰੱਖਦੇ ਸੀ ਵੱਡੇ ਜੇਠਾਂ ਵਾਲਾ, ਛੜੇ ਜੇਠਾਂ ਵਾਲਾ?
ਤਾਂ ਲਾ ਲਓ ਵੀਰੇ। ਹਾਂ, ਰੋਹਬ ਰੱਖਦੇ ਸੀ, ਰੋਹਬ ਰੱਖਦੇ ਸੀ।
ਹੂੰ
ਜਦੋਂ ਕੋਈ ਕੰਮਕਾਰ ਹੁੰਦਾ, ਕੋਈ ਗੱਲਬਾਤ ਹੁੰਦੀ, ਫਿਰ ਉਹਨਾਂ ਨੇ ਸ਼ਾਮ ਨੂੰ ਪੈਗ ਜਿਹਾ ਲਾ ਕੇ ਕਹਿ ਦੇਣਾ, ਵੱਡੇ ਨੇ ਕਹਿ ਦੇਣਾ ਮੈਂ ਵੱਡਾ ਸੀਰੀ ਹਾਂ, ਛੋਟੇ ਨੇ ਕਹਿ ਦੇਣਾ ਮੈਂ ਛੋਟਾ ਸੀਰੀ ਹਾਂ।
ਹੂੰ। ਮੈਂ ਸੀਰੀ ਰਲੇ ਵੇ ਤੁਹਾਡੇ, ਅਸੀਂ ਤੁਹਾਡੇ ਵਾਸਤੇ ਕੰਮ ਕਰਦੇ ਆਏ।
ਹਾਂ, ਤੁਹਾਡੇ ਵਾਸਤੇ ਕੰਮ।
ਅੱਜ ਕੱਲ੍ਹ ਵੀ ਚੱਲਦਾ ਘਰਾਂ 'ਚ ਜੇ ਕੋਈ ਕੰਮ ਕਰਦਾ।
ਤੇ ਉਹਨਾਂ ਨੇ ਐ ਕਹਿ ਦੇਣਾ।
ਹਾਂ।
ਫਿਰ ਨਾ ਜਦੋਂ ਥੋੜੇ ਬੱਚੇ ਵੱਡੇ ਹੋ ਗਏ, ਮੈਂ ਫੇਰ ਵੀ ਇਹੀ ਗੱਲ ਸੁਣਿਆ ਕਰ, ਜਦੋਂ ਬੱਚੇ ਵੱਡੇ ਹੋ ਗਏ ਫਿਰ ਮੈਂ ਥੋੜੀ ਜਿਹੀ ਸਿੱਧੀ ਹੋਣ ਲੱਗ ਗਈ।
ਹੂੰ ਹੂੰ
ਫਿਰ ਮੈਂ ਕਿਹਾ ਵੀ ਜੇ ਹੁਣ ਸੀਰੀ ਕਿਹਾ ਨਾ, ਮੈਂ ਸਿੱਧਾ ਬੱਚਿਆਂ ਨੂੰ ਕਹਿ ਦੇਣਾ ਵੀ ਤਾਇਆ ਨਹੀਂ ਕਹਿਣਾ ਹੈਗਾ, ਵੱਡੇ ਸੀਰੀ ਨੂੰ ਰੋਟੀ ਫੜਾ ਕੇ ਆਓ, ਛੋਟੇ ਸੀਰੀ ਨੂੰ ਫੜਾ ਕੇ ਆਓ।
ਹੂੰ ਹੂੰ ਹੂੰ।
ਮੈਂ ਕਿਹਾ ਵੀ ਜੇ ਤੁਸੀਂ ਸੀਰੀਆਂ ਵਾਂਗੂ ਕੰਮ ਕਰਦੇ ਹੋ, ਫਿਰ ਮੈਂ ਵੀ ਤਾਂ ਘਰੇ ਤੁਹਾਡਾ ਰੋਟੀ ਪਾਣੀ ਦਾ ਦੇਖਦੀ ਹਾਂ, ਹਨਾ।
ਹਾਂ, ਕੱਲੀ ਜਾਣੀ ਮੈਂ, ਹਾਂ, ਤੇ ਪਰਿਵਾਰ ਦੇ।
ਹਾਂ, ਮੈਂ ਵੀ ਤਾਂ ਤੁਹਾਡਾ ਕੱਪੜਾ ਲੀੜਾ ਭਾਂਡੇ ਟਿੰਡੇ ਸਭ ਕੁਝ ਮੈਂ ਵੀ ਤਾਂ ਕਰਦੀ ਹਾਂ ਤੁਹਾਡਾ।
ਅੱਛਾ, ਤੁਸੀਂ ਕਦੇ ਇਹ ਦਰਿਆਤ ਨਹੀਂ ਸੀ ਕਰੀ, ਸਾਰਿਆਂ ਦੇ ਕੱਪੜੇ ਧੋਣੇ, ਸਾਰਿਆਂ ਦਾ ਬਰਾਬਰ ਦੀ ਇੱਕੋ ਜਿਹੀ ਰੋਟੀ, ਸਾਰਾ ਸਿਸਟਮ ਚੱਲਦਾ ਰਿਹਾ।
ਨਾ ਦਰਿਆ ਨਹੀਂ ਵੀਰੇ, ਜਿਵੇਂ ਹੁਣ ਸਰਦੀਆਂ ਦਾ ਮਹੀਨਾ ਚੱਲ ਪਿਆ, ਜੇ ਪੰਜੀਰੀ ਰਲਾਉਣੀ ਹੈ ਜਾਂ ਖੋਆ ਕੱਢਣਾ, ਸਮਾਂ ਮੈਂ ਉਹਨਾਂ ਨੂੰ ਦੋ ਦੋ ਪਿੰਨੀਆਂ ਵੱਧ ਪਾਉਣੀਆਂ, ਵੰਡ ਕੇ ਦਿੰਨੀ ਆ, ਮੈਂ ਤੋਲ ਕੇ ਰੱਖਦੀ ਆ ਸਾਰਿਆਂ ਦਾ।
ਹੂੰ ਹੂੰ ਹੂੰ। ਕਦੇ ਘਰ ਵਾਲੇ ਨਹੀਂ ਕਿਹਾ ਵੀ ਤੂੰ ਸਾਡੇ ਜੇਠਾਂ ਦਾ ਜ਼ਿਆਦਾ ਤੁਸੀਂ ਕਰਦੇ ਹੋ, ਜਾਂ ਇਹ ਵੀ ਇਸ ਤਰ੍ਹਾਂ ਵੀ ਲੜਾਈਆਂ ਹੋ ਜਾਂਦੀਆਂ?
ਨਹੀਂ, ਉਹ ਤਾਂ ਨਹੀਂ ਕਿਹਾ ਵੀਰੇ ਕਦੇ ਪੈਗ ਪੁੱਗ ਲਾ ਕੇ, ਜਦੋਂ ਪਤਾ ਨਹੀਂ ਰਹਿੰਦਾ ਹੈਗਾ, ਥੋੜਾ ਜਿਹਾ ਪੈਗ ਜਦੋਂ ਜ਼ਿਆਦਾ ਲਾਉਣ ਲੱਗ ਜਾਂਦੇ, ਮੈਂਟਲੀ ਅਪਸੈਟ ਹੋ ਜਾਂਦੇ ਨੇ। ਫਿਰ ਉਦੋਂ ਤਾਂ ਕਹਿ ਦਿੰਦੇ ਨੇ, ਉਹ ਨਹੀਂ ਕਹਿੰਦੇ ਹੈਗੇ।
ਤੁਹਾਡੇ ਘਰ ਵਾਲੇ?
ਹਾਂਜੀ, ਹਾਂ।
ਅੱਛਾ।
ਉਹ ਨਹੀਂ ਕਹਿੰਦੇ ਹੈਗੇ।
ਉਹ ਅਦਰਵਾਈਜ਼ ਕੋਈ ਨਹੀਂ?
ਨਹੀਂ, ਐ ਨਹੀਂ ਹੈਗਾ।
ਅੱਛਾ, ਫਿਰ ਭੈਣੇ ਤੁਸੀਂ ਆਪ ਅਨਪੜ੍ਹ ਹੋ ਕੇ ਪਰਿਵਾਰ ਦੇ ਵਿੱਚ ਕਬੀਲਦਾਰੀ ਵੀ ਡਾਊਨ ਚਲੀ ਜਾਂਦੀ ਆ, ਫਿਰ ਬੱਚਿਆਂ ਨੂੰ ਕਿਵੇਂ ਤੁਸੀਂ ਇਹ ਕਿਵੇਂ ਧਾਰਦੇ ਹੋ ਵੀ ਆਪਾਂ ਬੱਚੇ ਪੜ੍ਹਾਉਣੇ ਹੀ ਪੜ੍ਹਾਉਣੇ ਆ ਜਾਂ ਇੱਥੇ ਇਸ ਮੁਕਾਮ ਤੇ ਪਹੁੰਚਾਉਣੇ ਆ ਜਾਂ ਕਿਵੇਂ?
ਉਹ ਤਾਂ ਵੀਰੇ ਮੈਂ ਪਹਿਲਾਂ ਜਿਹੜੀ ਮੇਰੀ ਫੈਮਿਲੀ ਤੀ, ਮੇਰੇ ਪੇਕੇ ਪਿੰਡ ਮੇਰੀ ਫੈਮਿਲੀ ਤੀ, ਪੜ੍ਹੀ ਲਿਖੀ ਤੀ। ਮੈਂ ਹੀ ਨਹੀਂ ਪੜ੍ਹ ਸਕੀ ਹੈਗੀ। ਤੇ ਉੱਥੋਂ ਦੇਖ ਰਹੀ ਸੀ ਵੀ ਹਨਾ, ਉਹ ਤਾਂ ਪੜ੍ਹੇ ਲਿਖੇ ਤੇ ਮੇਰਾ ਬਾਬਾ ਫੌਜੀ ਤੀ। ਬਾਅਦ ਦੇ ਵਿੱਚ ਮੇਰਾ ਚਲੋ ਪਿਓ ਤਾਂ ਮੁੱਕ ਗਿਆ ਸੀ, ਮੇਰਾ ਚਾਚਾ ਪੁਲਿਸ ਮੁਲਾਜ਼ਮ ਹੋ ਗਿਆ ਸੀ। ਸਾਰੇ ਪੜ੍ਹੇ ਲਿਖੇ ਤੇ ਮੇਰੀ ਭੂਆ ਹੋਰੀ ਵੀ ਪੜ੍ਹੀਆਂ ਤੀਆਂ। ਵੀ ਦੇਖ ਤਾਂ ਮੈਂ ਰਹੀ ਤੀ, ਪਰ ਘੁੱਟ ਘੁੱਟ ਕੇ ਜਿਉਂ ਵੀ ਰਹੀ ਤੀ। ਜਦੋਂ ਤੋਂ ਕੁੜੀ ਮੇਰੀ ਛੇਵੀਂ ਸੱਤਵੀਂ ਮਹੀਨੇ, ਛੇਵੀਂ ਸੱਤਵੀਂ ਕਲਾਸ ਚ ਹੋ ਗਈ ਤੀ, ਇਹ ਸੋਚਿਆ ਸੀ ਵੀ ਕੁੜੀ ਨੂੰ ਬਾਹਰ ਭੇਜਣਾ ਹੈ।
ਅੱਛਾ, ਵੀ ਬਾਹਰਲੇ ਦੇਸ਼ ਵੀ ਫੇਰ ਗਰੀਬੀ ਚੱਕੀ ਹੈ, ਫੇਰ ਹਿਸਾਬ ਚ ਆਊ ਗੱਲ।
ਹਾਂਜੀ ਹਾਂ, ਉਹ ਐ ਲੱਗਦਾ ਸੀ ਵੀ ਜਿਹੜੇ ਬਾਹਰੋਂ ਲੋਕ ਆਉਂਦੇ ਨੇ, ਇੱਕ ਤਾਂ ਸੋਹਣੇ ਸੁਨੱਖੇ ਬਹੁਤ ਹੁੰਦੇ ਨੇ ਤੇ ਇੱਕ ਉਹਨਾਂ ਕੋਲ ਡਾਲਰ ਪੈਸੇ ਬਹੁਤ ਹੁੰਦੇ ਨੇ।
ਵੀ ਉਹ ਅੱਛਾ, ਉਹਨਾਂ ਤੋਂ ਤੁਸੀਂ ਪ੍ਰਭਾਵਿਤ ਕਹਿ ਲਓ ਹੋ ਗਏ।
ਕਿਉਂਕਿ ਹਾਂ, ਉਹ ਮੇਰੇ ਇੱਕ ਗਵਾਂਢ, ਮਤਲਬ ਸਰੀਕੇ ਚ ਤਾਏ ਦੀ ਸਾਲੀ ਆਉਂਦੀ ਹੁੰਦੀ, ਤਾਏ ਜੀ ਦੀ ਸਾਲੀ ਆਉਂਦੀ ਤੇ ਉਹਦੀ ਕੁੜੀਆਂ ਆਉਂਦੀਆਂ ਤੇ ਉਹਨਾਂ ਨੂੰ ਦੇਖਦੀ ਹੁੰਦੀ ਸੀ ਵੀ ਉਹਨਾਂ ਕੋਲੇ ਕੈਮਰੇ ਕੂਮਰੇ ਉਸ ਟਾਈਮ 'ਚ, ਮਤਲਬ ਕੈਮਰੇ ਦੇਖਦੇ ਹੁੰਦੀ, ਉਦੋਂ ਫੋਨ ਫਾਨ ਦਾ ਤਾਂ ਇੰਨਾ ਹੈ ਨਹੀਂ ਸੀ ਮੇਰੇ ਜ਼ਮਾਨੇ ਵੇਲੇ। ਵੀ ਉਹ ਸੋਹਣੇ ਬਹੁਤ ਹੁੰਦੇ ਸੀ। ਕਿਉਂਕਿ ਮੈਂ ਆਰਥਿਕ ਸਥਿਤੀਆਂ ਨਾਲ ਨਾ ਘਰਦਿਆਂ ਨਾਲ ਬਹੁਤ ਗੁਜ਼ਰ ਰਹੀ ਸੀ। ਉਹ ਤਾਂ ਕਰਕੇ ਸੋਚ ਰਹੀ ਸੀ, ਜਿਵੇਂ ਇੰਨੀ ਜਾਇਦਾਦ ਹੁੰਦੇ ਵੀ, ਜਿਵੇਂ ਚੁੱਲ੍ਹੇ ਦਾ ਰੋਟੀ ਪਾਣੀ ਦੀ, ਉਹ ਵੀ ਬਹੁਤ ਮੁਸ਼ਕਲ ਨਾਲ ਚੱਲਦਾ ਸੀ।
ਅੱਛਾ, 10 ਕਿੱਲੇ ਜ਼ਮੀਨ ਦੇ ਤੁਹਾਡੇ ਕੋਲੇ ਸੀਗੇ, ਅੱਜ ਵੀ ਤੁਸੀਂ ਉਸੇ ਘਰ 'ਚ ਇਕੱਠੇ ਹੋ, ਹਨਾ?
ਹਾਂਜੀ, ਹਾਂਜੀ।
ਤੇ 10 ਕਿੱਲੇ ਨਾਲ ਵੀ ਰੋਟੀ ਪਾਣੀ ਗੁਜ਼ਾਰਾ ਮੁਸ਼ਕਲ, ਕੀ ਕਾਰਨ ਸੀ, ਕਿਉਂ ਚੱਲਦਾ ਸੀ?
ਉਹ ਵੀਰੇ ਇੱਕ ਤਾਂ ਸ਼ਰਾਬ ਪੀਣ ਦੀ ਆਦਤ ਲਾ ਲਓ।
ਡੇਲੀ ਪੀਂਦੇ ਸੀ?
ਹਾਂਜੀ ਹਾਂ, ਇੱਕ
ਆਪ ਕੱਢ ਲੈਂਦੇ ਸੀ ਜਾਂ ਮੁੱਲ ਲੈਂਦੇ ਸੀ?
ਨਹੀਂ, ਕੱਢਣ ਵਾਲਾ ਤਾਂ ਨਹੀਂ ਮੈਂ ਕਦੇ, ਜਦੋਂ ਮੈਨੂੰ ਪਤਾ ਲੱਗ ਜਾਂਦੀ ਸੀ, ਉਦੋਂ ਮੈਂ ਢੋਲ ਢੂਲ ਅੱਗ ਲਾ ਦਿੰਦੀ ਸੀ।
ਅੱਛਾ, ਠੇਕੇ ਤੋਂ ਖਰੀਦਦੇ ਸੀ?
ਹਾਂਜੀ, ਹਾਂ।
ਤਿੰਨ ਜਾਣੇ ਜੇ 100-100 ਦੀ ਪੀਂਦੇ ਰੋਜ਼ ਦਾ 100, ਉਹਨਾਂ ਸਮੇਂ
ਤੀਜਾ ਨਹੀਂ ਪੀਂਦਾ ਸੀ ਵੀਰੇ, ਇੱਕ ਤਾਂ ਭਗਤੇ ਆ, ਉਹ ਤਾਂ ਨਹੀਂ ਸ਼ਰਾਬ ਪੀਂਦੇ।
ਦੋ ਪੀਂਦੇ ਸੀ।
ਵੱਡੇ ਜੇਠ ਪੀਂਦੇ ਸੀ, ਵੱਡਾ ਜੇਠ ਸੀ, ਮੇਰੇ ਘਰ ਦੇ ਸੀ, ਉਹ ਪੀਂਦੇ ਸੀ। ਵੱਡੇ ਜੇਠ ਨਾਲ ਪਹਿਲਾਂ ਪੀਂਦੇ ਸੀ ਤੇ ਉਦੋਂ ਬਾਅਦ ਉਹਨਾਂ ਨੇ 10-12 ਸਾਲ ਛੱਡੀ ਵੀ ਰੱਖੀ। ਛੱਡ ਕੇ ਦੁਬਾਰੇ ਫੇਰ ਲੱਗ ਗਏ ਪੀਣ।
ਤੁਹਾਡੇ ਘਰਦਿਆਂ ਨੂੰ ਫਿਰ ਤੁਸੀਂ ਜਿਵੇਂ ਅਕਸਰ ਹੀ ਔਰਤਾਂ ਕਰਦੇ ਨੇ, ਜਾਂ ਡਰਾ ਕੇ ਬਰਿਆ ਕੇ ਵੀ ਮੈਂ ਦਾਰੂ ਤੋਂ ਹਟਾ ਲਾਂ, ਕਦੇ ਕਰੀ ਨਹੀਂ ਕੋਸ਼ਿਸ਼?
ਵੀਰੇ ਕੋਸ਼ਿਸ਼ ਕਰਕੇ ਕੀ ਕਰਦੀ, ਕਹਿੰਦੀ ਬਥੇਰਾ।
ਨਹੀਂ ਮੰਨਦਾ।
ਨਹੀਂ ਮੰਨਦਾ। ਫਿਰ ਬੱਚੇ ਵੀ ਕਹਿਣ ਲੱਗੇ ਸੀ ਜਦੋਂ ਵੱਡੇ ਹੋ ਗਏ ਸੀ ਵੀ ਡੈਡੀ ਹੁਣ ਵਧੀਆ ਗੱਲ ਨਹੀਂ ਹੈਗੀ। ਇੱਕ ਪੀ ਕੇ ਆਏ ਵੀ ਨਹੀਂ ਸੀ ਵੀ ਟਿਕੇ ਰਹਿਣਾ ਉਹਨਾਂ ਨੇ। ਇੱਕ ਹਾਂ, ਉਹਨਾਂ ਨੇ ਫਿਰ ਅੰਦਰ ਵੜ ਜਾਣਾ, ਲਾਈਟ ਲਾ ਦੇਣੀ, ਗੇਟ ਖੋਲ ਦੇਣਾ, ਗੇਟ ਲਾ ਦੇਣਾ, ਫਿਰ ਨਾ ਪੈਣਾ ਨਾ ਪੈਣ ਦੇਣਾ।
ਰੌਲਾ ਪਾਉਣਾ।
ਵੀ ਜਦੋਂ ਬੱਚੇ ਵੱਡੇ ਹੋ ਗਏ ਫਿਰ ਕਲੇਸ਼ ਜਿਹਾ ਹੋਣ ਲੱਗ ਗਿਆ ਘਰੇ। ਕਿਉਂਕਿ ਬੱਚਿਆਂ ਨੂੰ ਇਹ, ਕਿਉਂਕਿ ਜਦੋਂ ਬੱਚੇ ਛੋਟੇ ਤੇ ਮੈਂ ਤਾਂ ਚੁੱਪ ਕਰਕੇ ਪੈ ਜਾਂਦੀ ਸੀ, ਬੱਚਿਆਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਸੀ।
ਫਿਰ ਭੈਣੇ ਜ਼ਮੀਨ ਕਿਵੇਂ ਵਿਕਣੀ ਸ਼ੁਰੂ ਹੋ ਜਾਂਦੀ ਹੈ, ਉਹ ਕੀ ਹਾਲਾਤ ਬਣਦੇ ਆ?
ਜ਼ਮੀਨ ਤਾਂ ਵੀਰੇ ਇੱਕ ਤਾਂ ਦਿਮਾਗੀ ਪ੍ਰੋਬਲਮ ਸੀ ਇਹਨਾਂ ਨੂੰ।
ਤੁਹਾਡੇ ਘਰ ਵਾਲਿਆਂ ਨੂੰ?
ਮੇਰੇ ਲਾ ਲਓ ਪਹਿਲਾਂ ਮੇਰੀ ਸੱਸ ਮਾਤਾ ਨੂੰ ਸੀ ਦਿਮਾਗੀ ਪ੍ਰੋਬਲਮ, ਤੇ ਉਹ ਥੋੜੀ ਥੋੜੀ ਫਿਰ ਸਾਰਿਆਂ ਨੂੰ ਹੁੰਦੀ ਰਹੀ।
ਅੱਛਾ, ਇਹਨਾਂ ਦੇ ਲਾਹਣੇ ਚ ਹੀ ਕਹਿ ਸਕਦੇ।
ਉਹ ਕਹਿੰਦੇ ਨੇ ਹੁੰਦੇ ਨਾ, ਤਿੰਨ ਪੀੜ੍ਹੀਆਂ ਤੱਕ ਜਾਂਦੀ ਹੁੰਦੀ ਆ। ਉਹ ਲਾ ਲਓ ਪਹਿਲਾਂ ਮੇਰੀ ਛੋਟੀ ਨਣਦ ਨੂੰ ਵੀ ਸੀ ਥੋੜੀ ਜਿਹੀ ਪ੍ਰੋਬਲਮ, ਫਿਰ ਛੋਟੇ ਜੇਠ ਨੂੰ, ਤੇ ਜਿਹੜੇ ਮੇਰੇ ਘਰ ਦੇ ਨੇ ਇਹ ਠੀਕ ਰਹੇ। ਮੇਰੇ ਵੱਡੇ ਜੇਠ ਵੀ ਇਹ ਥੋੜਾ ਜਦੋਂ ਸ਼ਰਾਬ ਪੀ ਕੇ ਜ਼ਿਆਦਾ ਪੀਣ ਨਾਲ ਫੇਰ ਮੈਂਟਲੀ ਅਪਸੈਟ ਹੋਣ ਲੱਗ ਗਏ, ਉਦਾਂ ਤਾਂ ਠੀਕ ਨੇ। ਤੇ ਜੇਠ ਵੀ ਮੇਰਾ ਵੱਡਾ ਜਿਵੇਂ ਨਸ਼ੇ, ਮਤਲਬ ਸ਼ਰਾਬ ਪੀਣੀ ਜਾਂ ਬਾਹਰ ਸੁੱਖਾ ਸਾਖਾ ਲਾ ਲੈਣਾ, ਅੱਗੇ ਅੱਗੇ ਕਈ ਵਾਰੀ ਇਦਾਂ ਹੋਇਆ ਤੇ ਉਹਦੇ ਕਰਕੇ ਹੋ ਜਾਂਦਾ। ਉਹ ਦਿਮਾਗੀ ਜਿਹੜੀ ਬਿਮਾਰੀ ਹੈ, ਪਟਿਆਲੇ ਤੋਂ ਦਵਾਈ ਆਉਂਦੀ ਹੈ ਇਹਨਾਂ ਦੀ।
ਅੱਛਾ, ਹੁਣ ਵੀ?
ਹਾਂਜੀ ਹਾਂ, ਹੁਣ ਵੀ। ਤਾਂ ਉੱਥੋਂ ਤੁਸੀਂ ਲਾ ਲਓ ਫਿਰ ਇੱਕ ਜਣੇ ਦੀ 500 ਦੀ ਪਰਚੀ ਹੈ ਫੀਸ ਦੀ। ਫਿਰ ਇੱਕ ਜਣੇ ਦੀ ਫੀਸ ਦੀ 500 ਦੀ ਪਰਚੀ ਹੈ ਤੇ 2000 ਦੀ ਹਫ਼ਤੇ ਦੀ ਦਵਾਈ ਆਉਂਦੀ ਹੈ ਜਦੋਂ ਐਵੇਂ ਹੋ ਜਾਂਦੇ ਨੇ। ਫਿਰ ਤੁਸੀਂ ਐਂ ਲਾ ਲਓ ਵੀ ਉਹ ਸਾਲ ਦੇ ਵਿੱਚ ਐ ਨਹੀਂ ਪਤਾ 50,000 ਦੀ ਵੀ ਦਵਾਈ ਆ ਜੇ ਤੇ ਜ਼ਿਆਦੇ ਵੀ ਆ ਜੇ। ਫਿਰ ਐ ਨਹੀਂ ਪਤਾ ਜਿਹੜਾ ਮੇਰੇ ਜੇਠ ਨੂੰ ਹੈਗੀ ਹੈ ਇੱਕ ਪੱਕੀ ਬਿਮਾਰੀ, ਉਹ ਐ ਨਹੀਂ ਪਤਾ ਪਹਿਲਾਂ ਮੈਂਟਲੀ ਅਪਸੈਟ ਹੋ ਜਾਣ ਤੇ ਉਦੋਂ ਬਾਅਦ ਉਹਨਾਂ ਦਾ ਖੂਨ ਘਟ ਜਾਂਦਾ।
ਅੱਛਾ।
ਖੂਨ ਘਟ ਜਾਂਦਾ, ਫਿਰ ਉਹਨਾਂ ਨੂੰ ਦਾਖਲ ਰੱਖਣਾ ਪੈਂਦਾ। ਫਿਰ ਦਾਖਲ ਰੱਖ ਕੇ ਫਿਰ ਉਹਨਾਂ ਨੂੰ ਕਿੰਨਾ ਕਿੰਨਾ ਟਾਈਮ ਫਿਰ ਉਹਨਾਂ ਦਾ ਐਵੇਂ ਖਿਆ, ਕਿਉਂਕਿ ਫਿਰ ਉਹ ਸਾਰੇ ਪਾਸੇ ਕੁਛ ਤਾਂ ਸ਼ਰਾਬ ਪਾਸੇ ਹੋ ਗਿਆ ਪੈਸਾ ਬਰਬਾਦ, ਕੁਛ ਦਵਾਈਆਂ ਵਾਲੇ ਪਾਸੇ।
ਦਵਾਈਆਂ ਵਾਲੇ ਪਾਸੇ।
ਕਹਿੰਦੇ ਨੇ ਹੁੰਦੇ ਹੈਗੇ, ਇੱਕ ਇਹਨਾਂ ਦੇ ਪਹਿਲਾਂ ਕੋਰਟ ਕਚਹਿਰੀਆਂ 'ਚ ਵੀ ਇਹਨਾਂ ਦਾ ਬਹੁਤ ਪੈਸਾ ਲੱਗਿਆ ਹੋਇਆ। ਤੇ ਕਹਿੰਦੇ ਨੇ ਹੁੰਦੇ ਵੀ ਜਿਹੜੇ ਘਰ 'ਚ ਬਿਮਾਰੀ ਆ ਗਈ
ਜਾਂ ਕੋਰਟ ਕਚਹਿਰੀਆਂ ਚੱਕਰ ਪੈ ਗਏ।
ਚੱਕਰ ਪੈ ਗਏ, ਹਾਂ, ਉਹ ਘਰ ਕਿੱਥੇ ਰਹਿੰਦੇ ਨੇ। ਵੀ ਹਲੇ ਵੀ ਆਏ ਆ ਵੀ ਰੱਬ ਦਾ ਸ਼ੁਕਰ ਹੈ ਵੀ ਅੱਜ ਬਹੁਤ ਚੰਗੇ ਆ।
ਬਹੁਤ ਚੰਗੇ।
ਉਹ ਟਾਈਮ ਨਾਲ। ਜੇ ਉਦੋਂ ਦਾ ਹਿਸਾਬ ਲਾਈਏ, ਉਦੋਂ ਤਾਂ ਬਹੁਤ ਔਖਾਂ ਕੱਟੀਆਂ ਨੇ ਵੀਰੇ। ਜਿਹੜੀ 20 ਸਾਲ ਪਹਿਲਾਂ ਲਾ ਲਓ, 20 ਸਾਲ ਤਾਂ ਪਹਿਲਾਂ ਬਹੁਤ ਔਖਾਂ ਕੱਟੀਆਂ ਨੇ।
ਕਿੱਦਾਂ ਦੀਆਂ?
ਔਖਾਂ ਤਾਂ ਵੀਰੇ ਐਂ, ਜਦੋਂ ਮੇਰੀ ਕੁੜੀ ਨੇ ਪੜ੍ਹਾਈ ਕਰਨੀ ਤੀ 10ਵੀਂ ਤੋਂ ਬਾਅਦ, ਉਹਨੂੰ ਸਮਝ ਤਾਂ ਮੈਨੂੰ ਆਈ ਨਹੀਂ, ਕਿਉਂਕਿ ਤੁਹਾਨੂੰ ਦੱਸਿਆ ਵੀ ਮੈਂ ਪੜ੍ਹੀ ਲਿਖੀ ਹੈ ਨਹੀਂ, ਸਮਝ ਤਾਂ ਆਉਂਦੀ ਨਹੀਂ ਤੀ। ਉਹ ਕਹਿੰਦੀ ਪੀਐਮਟੀ ਦੀ ਤਿਆਰੀ ਕਰਨੀ, ਉਹਨੂੰ ਪੀਐਮਟੀ ਦੀ ਤਿਆਰੀ ਕਰਨ ਵਾਸਤੇ ਚੰਡੀਗੜ੍ਹ ਲਾਤਾ। ਤੇ ਚੰਡੀਗੜ੍ਹ ਲਾਤਾ, ਉੱਥੇ 2 ਸਾਲ ਕੀਤੀ ਉਹਨੇ ਪੀਐਮਟੀ ਦੀ ਤਿਆਰੀ। ਉਹ ਤੁਹਾਨੂੰ ਪਤਾ ਹੀ ਆ ਆਪਣੀ ਗਵਰਨਮੈਂਟ ਨੇ ਕਿੰਨੇ ਕੁ ਸੀਟਾਂ ਦਿੱਤੀਆਂ ਹੋਈਆਂ ਨੇ, ਹਨਾ? ਉਹ ਫਿਰ ਕਿੰਨੀਆਂ ਕੁ ਆਉਣੀਆਂ ਤੇ ਉਹਦਾ ਕੋਈ ਨੰਬਰ ਨਹੀਂ ਲੱਗਿਆ।
ਅੱਛਾ।
ਤੇ ਉਹ ਵੀ ਲਾ ਲਓ, ਤੁਹਾਨੂੰ ਇਹ ਵੀ ਦੱਸ ਦਿਆਂ ਸੱਚ, ਪੀਐਮਟੀ ਤਿਆਰੀ ਕਰਦੇ ਕਰਦੇ ਉਹਨੇ ਨਾ ਪਲੱਸ 2 ਵਾਸਤੇ ਜਿਹੜਾ ਕੈਮਿਸਟਰੀ ਦਾ ਪੇਪਰ ਹੁੰਦਾ, ਉਹਦੀ ਤਿਆਰੀ ਕਰਨੀ ਸੀ।
ਅੱਛਾ ਜੀ।
ਜਦੋਂ ਕੈਮਿਸਟਰੀ ਦੇ ਪੇਪਰ ਦੀ ਤਿਆਰੀ ਕਰਨੀ ਸੀ, ਇੱਥੇ ਸਾਡੇ ਨੇੜੇ ਤੇੜੇ ਤਾਂ ਕੋਈ ਮਿਲਦਾ ਨਹੀਂ ਹੈਗਾ ਟੀਚਰ। ਨਾ ਲਹਿਰੇ ਸੀ, ਨਾ ਕੋਈ ਛਾਜਲੀ ਤੀ। ਸਾਨੂੰ ਲਹਿਰਾ ਤੇ ਛਾਜਲੀ ਨੇੜੇ ਲੱਗਦਾ। ਸਾਡੇ ਸੁਨਾਮ ਨੇੜੇ ਆ, 17 ਕਿਲੋਮੀਟਰ ਸਾਨੂੰ ਸੁਨਾਮ।
ਹਾਂਜੀ।
ਤੇ ਜਦੋਂ ਸੁਨਾਮ ਜਾਣਾ ਹੁੰਦਾ ਸੀ ਫਿਰ ਕੈਮਿਸਟਰੀ ਦੇ ਟਿਊਸ਼ਨ ਲਾਉਣ ਮੇਰੀ ਕੁੜੀ ਨੇ, ਫਿਰ ਤੁਸੀਂ ਇਹ ਲਾ ਦਿਓ ਵੀਰੇ, ਇਹੋ ਜਿਹੇ ਮੰਦੇ ਹਾਲਾਤ ਦੇਖੇ ਨੇ। ਜਦੋਂ ਉਹਨੂੰ ਸੁਨਾਮ ਭੇਜਣਾ ਹੁੰਦਾ ਸੀ, ਫਿਰ ਘਰੋਂ ਮੈਂ ਚੱਲ ਕੇ ਆ ਜਾਂਦੀ ਨਾਲ, ਮਤਲਬ ਇੰਨੀਆਂ ਤੰਗੀਆਂ ਖੱਟੀਆਂ ਨੇ ਵੀ ਕਿਰਾਏ ਭਾੜੇ ਕਣੀਓ। ਤੇ ਅੱਡੇ ਤੇ ਤਾਂ ਸੰਗ ਲੱਗਦੀ ਹੁੰਦੀ ਮਾਵਾਂ ਧੀਆਂ ਨੂੰ ਖੜਨ ਨੂੰ। ਫਿਰ ਉੱਥੇ ਸਾਡੇ ਮੇਰੇ ਜੇਠ ਦਾ ਘਰ ਹੈ ਜਿੱਥੇ ਮੈਂ ਵੀਡੀਓ ਬਣਾਉਣੀ ਹੁੰਨੀ ਆ, ਉੱਥੇ ਜਾ ਕੇ ਖੜ ਜਾਂਦੀਆਂ ਮਾਵਾਂ ਧੀਆਂ।
ਉਰੇ ਜਾ ਕੇ?
ਹਾਂਜੀ ਹਾਂ, ਅੱਗੇ ਜਾ ਕੇ ਵੀ ਜੇ ਕੋਈ ਪਿੰਡ ਦਾ ਆ ਜੇ ਉਹਨੂੰ ਹੱਥ ਦੇ ਕੇ ਖੜਾ ਲਈਏ।
ਅੱਛਾ, ਵੀ ਕਿਰਾਇਆ ਬਚ।
ਵੀ ਹਾਂ, ਵੀ ਸੁਨਾਮ ਵੀ ਸ਼ਾਲੀ ਤੱਕ ਲੈ ਜਾਓ, ਸ਼ਾਲੀ ਤੋਂ ਚੱਲ ਗਾਹਾਂ ਬੱਸ ਮਿਲ ਜੂਗੀ, ਕਿਉਂਕਿ ਇੱਥੇ ਬੱਸਾਂ ਦਾ ਸਾਧਨ ਘੱਟ ਹੈ। ਤੇ ਕਿਉਂਕਿ ਹਰੇਕ ਨਾਲ ਬੱਸ ਵੀ ਨਹੀਂ ਚੜ੍ਹ ਸਕਦੀ ਦੀ ਨਾ ਕੁੜੀ ਨੂੰ।
ਬਿਲਕੁਲ, ਬਿਲਕੁਲ।
ਕੁੜੀ ਸੀ, ਮੈਂ ਬੱਚਿਆਂ ਦਾ ਧਿਆਨ ਬਹੁਤ ਰੱਖਿਆ ਕਿ ਜਿਵੇਂ ਉਹ ਕੁੜੀ ਸੀ, ਜਿਵੇਂ ਅੱਜ ਕੱਲ੍ਹ ਦੇ ਹਾਲਾਤ ਨੇ, ਮੈਂ ਨਹੀਂ ਬੱਚਿਆਂ ਦਾ ਵਸਾਹ ਖਾਧਾ ਸੀ। ਕਿਉਂਕਿ ਮੈਂ ਕੁੜੀ ਨੂੰ ਕਰਾਟੇ ਕਰੂਟੇ, ਜਿਵੇਂ ਮੈਨੂੰ ਮਤਲਬ ਇੰਨਾ ਗਿਆਨ ਤਾਂ ਹੈ ਨਹੀਂ ਸੀ, ਪਰ ਮੈਨੂੰ ਇਹ ਪਤਾ ਸੀ ਵੀ ਬੱਚਿਆਂ ਨਾਲ ਕੁਝ ਵੀ ਹੋ ਸਕਦਾ ਬਾਹਰੇ। ਹਰ ਸਾਲ ਨਹੀਂ ਕਹਿ ਸਕਦੇ ਵੀ ਜਦੋਂ ਕਰਜ਼ਾ ਲਾਹੁਣਾ ਸੀ, ਉਦੋਂ ਹਾਂ, ਹਾਂ, ਉਦੋਂ ਜ਼ਮੀਨ ਵੇਚ ਕੇ।
ਜਦੋਂ ਕਰਜ਼ਾ 2 ਸਾਲ, 3 ਸਾਲ। ਹੁਣ ਕਿੰਨੀ ਜ਼ਮੀਨ ਰਹਿ ਗਈ ਭੈਣੇ?
ਹੁਣ ਵੀਰੇ 2-2.5।
2-2.5 ਕਿੱਲੇ ਰਹਿ ਗਏ।
ਹਾਂਜੀ।
ਚਲੋ ਫੇਰ ਵੀ ਤੁਹਾਡੀ ਜ਼ਮੀਨ ਵਧੀਆ, ਬਾਕੀ ਕਰਮਾਂ ਦੀ ਗੱਲ ਆ।
ਬਾਕੀ ਕਰਮਾਂ ਦੀ ਗੱਲ ਆ।
ਅੱਛਾ, ਫੇਰ ਤੁਸੀਂ ਕਦੋਂ ਸੁਰਤ ਜੀ ਫੜਦੇ ਹੋ ਕਬੀਲਦਾਰੀ ਦਾ, ਤੁਸੀਂ ਕਦੋਂ ਧਿਆਨ ਦਿੰਦੇ ਹੋ ਵੀ ਆਪਣੀ ਤੇ ਜ਼ਮੀਨ ਵਿਕ ਰਹੀ ਹੈ, ਆਪਣੇ ਕੋਲ ਐਦਾਂ ਸਾਰਾ ਸਿਸਟਮ, ਇਹ ਕਦੋਂ, ਕਿੰਨੇ ਕੁ ਸਾਲਾਂ ਦੀ ਗੱਲ?
ਇਹ ਵੀਰੇ ਜਦੋਂ ਮੇਰੀ ਲੜਕੀ ਬਾਹਰ ਚਲੀ ਜਾਂਦੀ ਹੈ।
ਅੱਛਾ।
ਹਾਂਜੀ ਹਾਂ।
ਲੜਕੀ ਬਾਹਰ ਭੇਜਣ ਤੇ ਪੈਸਾ ਕੌਣ ਲਾਉਂਦਾ?
ਲੜਕੀ ਦੇ ਘਰ ਦੀ।
ਇੱਥੋਂ ਘਰੋਂ ਹੀ ਲਾਉਣੇ ਆ?
ਨਹੀਂ, ਬਾਹਰ ਭੇਜਣ ਤੇ ਨਹੀਂ ਲਾਇਆ ਸੀ, ਉਹ ਵੀ ਪਹਿਲਾਂ ਕੈਨੇਡਾ ਦੀ ਫਾਈਲ ਲਾਈ ਸੀ, ਰਿਫਿਊਜ਼ਲ ਆ ਗਿਆ ਸੀ।
ਅੱਛਾ ਜੀ।
ਲੜਕੀ ਦਾ।
ਠੀਕ ਹੈ।
ਰਿਫਿਊਜ਼ਲ ਆ ਗਿਆ, ਉਦੋਂ ਬਾਅਦ ਸਾਨੂੰ ਮੁੰਡੇ ਦੀ ਦੱਸ ਪੈ ਗਈ ਨਿਊਜ਼ੀਲੈਂਡ ਦਾ, PR ਸੀ ਮੁੰਡਾ। ਕਹਿੰਦੇ ਵੀ ਕਿਉਂਕਿ ਉਦੋਂ ਨਿਊਜ਼ੀਲੈਂਡ ਦਾ ਇੰਨਾ ਪਤਾ ਨਹੀਂ ਸੀ, ਕੈਨੇਡਾ ਦਾ ਸੀ ਉਦੋਂ ਜ਼ਿਆਦਾ। ਤੇ ਉਦੋਂ ਫਿਰ ਸਾਨੂੰ ਕਹਿੰਦੇ ਕੈਨੇਡਾ ਦਾ ਵੀ ਨਿਊਜ਼ੀਲੈਂਡ ਦਾ ਮੁੰਡਾ ਮਿਲ ਜੇ ਤੁਹਾਨੂੰ, ਕੋਈ ਬੰਦੇ ਨੇ ਦੱਸ ਪਾਈ ਵੀ ਐਂ ਕਰ ਦੋਗੇ ਵੀ ਤੁਸੀਂ ਵਿਆਹ ਤੇ ਪੈਸਾ ਲਾ ਦੋਗੇ ਚੰਗਾ, ਜਿਹੜਾ ਪੈਸਾ ਤੁਸੀਂ ਉਧਰ ਲਾਈ ਬੈਠੇ ਹੋ, ਕਿਉਂਕਿ 20 ਲੱਖ ਭਰੀ ਬੈਠੇ ਸੀ ਨਾ ਅਸੀਂ।
ਉਹ ਤੁਸੀਂ ਇੰਤਜ਼ਾਮ ਫਿਰ ਜ਼ਮੀਨ ਵੇਚ ਕੇ?
ਹਾਂ, ਜ਼ਮੀਨ ਵੇਚ ਕੇ। ਉਹ ਜ਼ਮੀਨ ਵੇਚ ਕੇ ਕੀਤਾ ਸੀ।
ਅੱਛਾ, ਵੀ ਤੁਸੀਂ ਵਿਆਹ ਤੇ ਪੈਸਾ ਲਾ ਦਿਓ, ਤੁਹਾਡਾ ਘੱਟ ਹੀ ਲੱਗੂਗਾ ਤੇ ਮੈਨੂੰ ਨਿਊਜ਼ੀਲੈਂਡ ਪੱਕਾ ਮੁੰਡਾ ਮਿਲ
ਵੀ ਮੁੰਡਾ ਪੱਕਾ ਮਿਲ ਜਾਊ, ਤੁਹਾਡੇ ਦੋ ਹੀ ਕੰਮ ਹੋ ਜਾਣਗੇ, ਕੁੜੀ ਵੀ ਬਾਹਰ ਜਾਊਗੀ, ਤੇ ਵਿਆਹ ਵੀ ਹੋ ਜਾਊ।
ਵਿਆਹ ਵੀ ਹੋ ਜਾਊ।
ਮੈਂ ਮੰਨਦੀ ਨਹੀਂ ਸੀ ਇਹ ਗੱਲ ਨੂੰ। ਕਹਿੰਦੇ ਹੁੰਦੇ ਨੇ ਕੋਈ ਰੱਬ ਦਾ ਰੂਪ ਜਦੋਂ ਸਮਝਾਵੇ ਫਿਰ ਸਮਝ ਵੀ ਆ ਜਾਂਦੀ ਹੈ। ਮੈਂ ਚਾਹੁੰਦੀ ਸੀ ਮੇਰੀ ਕੁੜੀ ਬਾਹਰ ਜਾਵੇ, ਸਾਡੇ ਹਾਲਾਤ ਠੀਕ ਕਰੇ। ਮੈਂ ਤਾਂ ਇਹ ਚਾਹੁੰਦੀ ਸੀ।
ਚਾਹੁੰਦੀ ਵੀ ਹਾਂ।
ਹਾਂ, ਉਹ ਮੈਨੂੰ ਬੰਦਾ ਕਹਿੰਦਾ ਵੀ, ਉਹ ਬੰਦਾ ਹੈਗਾ ਰੱਬ ਰੂਪੀ ਵੀ, SGPC ਦਾ ਮੈਂਬਰ ਹੈ ਬੰਦਾ ਦਰਬਾਰ ਸਾਹਿਬ ਦਾ।
ਜੀ।
ਤੇ ਉਹ ਕਹਿੰਦਾ ਮਨਜੀਤ ਵੀ ਐਂ ਨਹੀਂ ਹੁੰਦਾ ਹੁੰਦਾ, ਤੂੰ ਕਹਿੰਦਾ ਜੇ ਤੇਰਾ ਇੱਕ ਬੱਚਾ ਸੈੱਟ ਹੋ ਗਿਆ, ਤੁਸੀਂ ਸਾਰੇ ਸੈੱਟ ਹੋ। ਤੂੰ ਐਂ ਸੋਚ ਕਹਿੰਦਾ।
ਅੱਛਾ, ਵੀ ਲਾਲਚ ਨਾ ਕਰ।
ਵੀ ਲਾਲਚ ਨਾ ਕਰ। ਤੇ ਵੀ ਜਦੋਂ ਅੱਜ ਵੀ 4 ਸਾਲਾਂ ਨੂੰ ਵੀ ਵਿਆਹੁਣੀ ਕੁੜੀ, 20 ਸਾਲ ਦੀ ਹੈਗੀ ਆ, ਵੀ ਕੋਈ ਨਹੀਂ ਅੱਜ ਕਰਦੇ। ਚਲੋ ਮੇਰੇ ਸਮਝ ਜੀ ਚ ਆਈ ਵੀ ਚਲੋ ਕਰ ਦਿੰਨੇ ਆ, ਵੀ ਜਦੋਂ ਰਿਫਿਊਜ਼ਲ ਆ ਗਿਆ ਕਰ ਦਿੰਨੇ ਆ।
ਅੱਛਾ, ਤੁਹਾਡੇ ਜੇਠ, ਤੁਹਾਡੇ ਘਰ ਵਾਲੇ ਤੇ ਕੋਈ ਇੰਟਰਸਟ ਦਿਖਾਉਂਦੇ ਜਾਂ ਕਰੀਏ ਨਾ ਕਰੀਏ, ਇੱਥੇ ਭੇਜੀਏ ਨਾ ਭੇਜੀਏ, ਕੋਈ ਨਾ ਰੋਕ ਟੋਕ ਕਰਦੇ, ਨਾ ਕੋਈ ਮਦਦ ਕਰਦੇ, ਏਦਾਂ ਹੀ ਹੁੰਦਾ?
ਨਹੀਂ, ਰੋਕ ਟੋਕ ਨਹੀਂ ਕਰਦੇ ਹੈਗੇ।
ਅੱਛਾ, ਰੋਕ ਟੋਕ ਨਹੀਂ।
ਹਾਂ, ਰੋਕ ਟੋਕ ਨਹੀਂ, ਬੱਚਿਆਂ ਬਾਰੇ ਨਹੀਂ ਉਹਨਾਂ ਨੇ ਕਦੇ ਰੋਕ ਟੋਕ ਕੀਤੀ।
ਅੱਛਾ, ਖੜੇ ਤੁਹਾਡੇ ਨਾਲ ਜਦੋਂ ਵੀ ਤੁਸੀਂ ਜਿਵੇਂ ਚਾਹੁੰਦੇ ਸੀ ਵੀ?
ਹਾਂਜੀ, ਹਾਂ, ਹਾਂ, ਆਏ ਨਾਲ ਖੜੇ, ਆਏ ਨਹੀਂ, ਬੱਚਿਆਂ ਵਾਸਤੇ ਨਹੀਂ, ਤਾਂ ਹੀ ਮੈਨੂੰ ਚੰਗੇ ਲੱਗਦੇ ਨੇ ਵੀ ਮੇਰੇ ਬੱਚਿਆਂ ਨੂੰ ਨਹੀਂ ਟੋਕਿਆ ਉਹਨਾਂ ਨੇ। ਇਹ ਵੀ ਕਿਉਂਕਿ
ਅੱਛਾ, ਫਿਰ ਤੁਸੀਂ ਰਿਸ਼ਤਾ ਕਰ ਦਿੰਦੇ ਹੋ, ਵਿਆਹ ਹੋ ਜਾਂਦਾ। ਕਿਹੜੇ ਸਾਲ 'ਚ ਵਿਆਹ ਕਰਦੇ ਪਏ ਨੇ?
ਔਰ ਹੋ ਗਏ 7-8 ਸਾਲ ਵੀਰੇ।
ਅੱਛਾ।
ਮੇਰੇ ਯਾਦ ਨਹੀਂ ਹੈਗਾ ਕਿਹੜਾ ਸਾਲ ਸੀ। 8 ਸਾਲ ਵਾਂਗੂ ਹੋ ਨਹੀਂ, ਨਹੀਂ।
ਪੂਰਾ ਤਕੜਾ ਵਿਆਹ ਕਰਦੇ ਹੋ?
ਨਹੀਂ, ਮੇਰੀ ਧੀ ਦੇ ਸਹੁਰੇ ਇੰਨੇ ਚੰਗੇ ਬਿੱਲੇ, ਉਹ ਕਹਿੰਦੇ ਨਾ ਖਰਚ ਕਰਨਾ ਨਾ ਕਰਾਉਣਾ।
ਅੱਛਾ।
ਮੇਰਾ ਜਮਾਈ ਕਹਿੰਦਾ ਵੀ ਨਾ ਖਰਚ ਕਰਨਾ ਨਾ ਕਰਾਉਣਾ। ਤੇ ਜਿਹੜਾ ਤਾਂ ਤੁਸੀਂ ਪੈਸਾ ਟਕਾ ਦੇਣਾ, ਤੁਸੀਂ ਆਪਦੀ ਧੀ ਨੂੰ ਕੁਛ ਮਰਜ਼ੀ ਦਿਓ, ਚਾਹੇ ਕੱਖ ਦਿਓ ਚਾਹੇ ਲੱਖ ਦਿਓ, ਵੀ ਮੈਨੂੰ ਨਹੀਂ ਹੈਗਾ। ਤੇ ਮੇਰੇ ਘਰਦਿਆਂ ਨੇ ਸੋਚ ਲਿਆ ਤੀ, ਮੇਰੇ ਘਰਦਿਆਂ ਨੇ ਵੀ, ਮੇਰੇ ਜੇਠ ਨੇ ਵੀ, ਵੀ ਜਿਹੜਾ ਪੈਸਾ ਅੱਜ ਅਸੀਂ ਭਰੀ ਬੈਠੇ ਹਾਂ ਫੀਸਾਂ, ਵੀ ਉਹ ਅਸੀਂ ਕੁੜੀ ਨੂੰ ਹੀ ਦੇਣਾ। ਜੇ ਅਸੀਂ ਵਿਆਹ ਤੇ ਵੀ ਲਾਉਂਦੀ ਫਿਰ, ਕਿਉਂਕਿ ਫਿਰ ਵਿਆਹ ਤੇ ਵੀ ਤਾਂ 20 ਲੱਖ ਲਾਉਂਦੀ ਘੱਟੋ ਘੱਟ।
ਹਾਂ।
ਚਲੋ ਉਹ ਕੁੜੀ ਨੇ ਫਿਰ, ਕੁੜੀ ਨੂੰ ਹੀ ਦਿੱਤਾ ਉਹ ਪੈਸਾ ਅਸੀਂ। ਐਵੇਂ ਕਹਦੀ ਜਮਾਈ ਨੇ ਸਾਥੋਂ ਕੁਛ ਨਹੀਂ ਮੰਗਿਆ। ਅਸਾਂ ਵਿਆਹ ਤੇ ਤਾਂ ਅਸੀਂ 2.5 ਲੱਖ ਹੀ ਲਾਇਆ।
ਅੱਛਾ, ਬਸ 2.5-3 ਲੱਖ ਹੀ ਵਿਆਹ ਤੇ ਬਾਕੀ ਤੁਸੀਂ ਕੁੜੀ ਨਾਲ ਕੋਈ ਕਰ ਲਿਆ ਜੋ ਵੀ।
ਹਾਂ, ਘਰੇ ਵਿਆਹ ਕੀਤਾ। ਸਾਦਾ ਸਿੰਪਲ ਵਿਆਹ ਕੀਤਾ, ਹਾਂਜੀ ਹਾਂ, ਘਰੇ।
ਅੱਛਾ, ਫਿਰ ਤੁਸੀਂ ਕਿੰਨੇ ਟਾਈਮ ਬਾਅਦ ਭੈਣੇ ਬਾਹਰ ਜਾਂਦੇ ਹੋ?
ਬਾਹਰ ਤਾਂ ਮੈਂ ਵੀਰੇ 4 ਕੁ ਸਾਲ ਹੋ ਹੀ ਗਏ ਸੀ, 5 ਸਾਲ, 5 ਸਾਲ ਹੋ ਗਏ ਸੀ ਸ਼ਾਇਦ, 5 ਸਾਲ ਹੋ
ਤੇ ਉਦੋਂ ਨਹੀਂ ਤੁਹਾਡੇ ਘਰ ਵਾਲੇ ਨੇ ਕਿਹਾ ਮੈਂ ਵੀ ਜਾਣਾ, ਵੀ ਤੂੰ ਇਕੱਲੀ ਜਾਨੀ ਹੈ?
ਉਹ ਨਹੀਂ, ਵੀਜ਼ਾ ਤਾਂ ਦੋਨਾਂ ਦਾ ਆਇਆ ਸੀ ਵੀਰੇ।
ਅੱਛਾ।
ਸਾਡਾ ਦੋਨਾਂ ਦੀ ਆਇਆ ਸੀ। ਅਸੀਂ ਪਹਿਲਾਂ ਐ ਵੇਟ ਕਰੀ ਗਏ ਵੀ ਜੇ ਇਹ ਚਲੇ ਜਾਣ, ਪਹਿਲਾਂ ਉਹਨਾਂ ਨੂੰ ਭੇਜਣ ਦੀ ਇੱਛਾ ਸੀ, ਪਰ ਉਹ ਮੰਨੇ ਨਹੀਂ ਹੈਗੇ, ਕਿਉਂਕਿ ਮੇਰੇ ਜੇਠਾਂ ਨੂੰ ਛੱਡ ਕੇ ਮੈਂ ਰਾਜੀ ਨਹੀਂ ਹੈਗੀ। ਮੇਰੇ ਜੇਠਾਂ ਕੋਲੇ ਵੀ ਕੋਈ ਨਾ ਕੋਈ ਤਾਂ ਚਾਹੀਦਾ, ਦੋਵਾਂ ਚ ਇੱਕ ਜਣਾ ਚਾਹੀਦਾ ਘਰ ਦਾ ਮੈਂਬਰ। ਬੇਸ਼ੱਕ ਆਪਾਂ ਰੋਟੀ ਪਾਣੀ ਚੱਲ ਕੋਈ ਭੈਣ ਭਾਈ ਮਿਲ ਜੇ ਹਨਾ ਕਰਦੇ, ਪਰ ਦੋਵਾਂ ਚ ਇੱਕ ਜਣਾ ਖਿਆਲ ਵਾਸਤੇ ਚਾਹੀਦਾ।
ਅੱਛਾ, ਇੰਨਾ ਤੁਸੀਂ ਆਪਦੇ ਜੇਠਾਂ ਦਾ ਸੋਚਿਆ?
ਹਾਂਜੀ ਹਾਂ ਵੀਰੇ।
ਵੀ ਮੈਂ ਵੀ ਚਲੋ ਜੇ ਮੈਂ ਜਾਣਾ ਤਾਂ ਮੇਰੇ ਘਰ ਵਾਲਾ ਹੈਗਾ, ਜੇ ਉਹ ਨਹੀਂ ਜਾਣਾ ਤਾਂ ਮੈਂ ਰਹੂੰਗੀ।
ਤਾਂ ਮੈਂ ਹੋਵਾਂ।
ਹਾਂ, ਵੀ ਐਂ ਨਹੀਂ ਵੀ ਤੁਸੀਂ ਦੋਨੇ ਜੀ ਛੱਡ ਕੇ ਉੱਥੇ ਭੱਜ ਗਏ ਤੇ ਵਿਚਾਰੇ ਇੱਥੇ ਰੁਲਦੇ ਫਿਰਨ।
ਆਏਂ ਨਹੀਂ, ਛੱਡ ਕੇ ਨਹੀਂ ਜਾਣਾ ਹੈਗਾ ਵੀ।
ਅੱਛਾ, ਉਹਨਾਂ ਦੀ ਤੁਸੀਂ ਜੋ ਤੁਹਾਨੂੰ ਉਹਨਾਂ ਨੇ ਥੋੜੀ ਬਹੁਤੀ ਜ਼ਮੀਨ ਆਪਦਾ ਹਿੱਸਾ ਦਿੱਤਾ, ਉਹਦੀ ਕਦਰ ਕਰੀ।
ਹਾਂਜੀ ਹਾਂ, ਨਹੀਂ ਕਦਰ ਤਾਂ ਫਿਰ ਹੁਣ ਘਰ ਦੀ ਜੀਨ ਹੈ ਨਾ।
ਹਾਂ।
ਇਹ ਨਹੀਂ ਪਤਾ ਹੈਗਾ ਅੱਜ ਜੋ ਮੈਂ ਹੈਗੀ ਆ ਉਹਨਾਂ ਕਰਕੇ ਆ।
ਹਾਂ, ਹਨਾ? ਕੋਈ ਪਤਾ ਨਹੀਂ ਬੰਦਾ ਕਿਹਦੀ ਕਿਸਮਤ ਖਾਂਦਾ।
ਹਾਂਜੀ ਹਾਂ, ਜੋ ਮੇਰੇ ਬੱਚਿਆਂ ਦਾ ਅੱਜ ਹੈਗਾ ਵੀ ਇਹ ਵੀ ਹੋ ਸਕਦਾ ਉਹਨਾਂ ਦੀ ਕਿਸਮਤ ਕਰਕੇ ਹੋਇਆ ਹੋਵੇ ਨਾ, ਉਹਨਾਂ ਦੇ ਕਰਮ ਹੋਣ।
ਤੁਹਾਡੇ ਬੱਚੇ ਬਹੁਤ ਮੋਹ ਕਰਦੇ ਚਾਚੇ ਤਾਏ ਦਾ?
ਹਾਂ, ਬੱਚੇ ਬਹੁਤ ਕਰਦੇ।